ਕਾਂਗਰਸ ਦੀ ਇੱਕ ਰੀੜ੍ਹ ਦੀ ਹੱਡੀ ਹੈ, ਜਿਸ ਤੋਂ ਬਿਨਾ ਕਾਂਗਰਸ ਨਹੀਂ ਚੱਲ ਸਕਦੀ। ਤੁਸੀਂ ਦੇਖੋ, ਆਰਐਸਐਸ ਤੋਂ ਪਹਿਲਾਂ ਸਾਡੀ ਕਾਂਗਰਸ ਸੇਵਾ ਦਲ ਚੱਲਦੀ ਆਈ ਹੈ। ਕਾਂਗਰਸ ਸੇਵਾ ਦਲ ਕੋਈ ਆਪਣੀ ਰਾਜਨੀਤੀ ਦੇ ਤੌਰ ਤੇ ਨਹੀਂ ਚੱਲਦੀ, ਇਹਦਾ ਨਾਂ ਹੀ ਸੇਵਾ ਤੋਂ ਹੈ। ਕਦੀ ਤੁਸੀਂ ਦੇਖਿਆ ਹੋਣਾ ਕਿਤੇ ਫਲੱਡ ਆ ਗਿਆ, ਕਿਤੇ ਗਰੀਬੀ ਰੇਖਾ ਆ ਗਈ, ਇਹ ਸੇਵਾ ਦਲ ਦੀਆਂ ਟੀਮਾਂ, ਭਾਰਗਵ ਜੀ ਵਰਗੇ ਬੰਦੇ, ਸਾਡੇ ਲਾਲਜੀਤ ਦੋਸਾਂਝ ਜੀ ਵਰਗੇ ਬੰਦੇ, ਉਹ ਅੱਗੇ ਆ ਕੇ ਇਸ ਸੇਵਾ ਦਲ ਨੂੰ ਚਲਾਉਂਦੇ ਨੇ।
ਦੇਖੋ, ਸਮਾਂ ਆ ਗਿਆ ਹੁਣ, ਜਿਹੜੀਆਂ ਪਿਛਲੇ ਸਮੇਂ ਦੇ ਵਿੱਚ ਆਪਾਂ ਲੋਕਾਂ ਨੇ ਧੋਖਾ ਖਾਧਾ ਗਾ ਆਮ ਆਦਮੀ ਪਾਰਟੀ, ਔਰ ਇੱਕ ਬੱਚਾ ਬੱਚਾ ਵੀ ਅੱਜ ਇਹ ਗੱਲ ਕਹਿ ਰਿਹਾ ਵੀ ਸਾਡੇ ਨਾਲ ਅਸੀਂ ਧੋਖਾ ਹੋ ਗਿਆ, ਠੱਗੀ ਹੋ ਗਈ। ਤੇ ਉਹਦੀ ਵਜ੍ਹਾ ਇਹ ਆ ਵੀ ਹਰ ਇੱਕ ਪਾਸਿਓਂ ਜਿਹੜੀ ਸਰਕਾਰ ਆ ਉਹ ਫੇਲ ਹੋ ਗਈ। ਤੇ ਉਧਰੋਂ ਦੂਜੇ ਪਾਸੇ ਲਾ ਲਓ ਬੀਜੇਪੀ, ਇਹ ਅਲੱਗ-ਅਲੱਗ ਚਿਹਰੇ ਸਾਰਿਆਂ ਨੂੰ ਦਿਖਾ ਰਹੇ ਨੇ। ਪਹਿਲਾਂ 15 ਲੱਖ ਰੁਪਈਆ ਪਾਉਣਾ ਹਰੇਕ ਦੇ ਕਿਹਾ ਸੀ ਵੀ ਹਰੇਕ ਦੇ ਖਾਤੇ 'ਚ ਪਾਵਾਂਗੇ, ਉਹ ਸਾਰਾ ਕੁਝ ਉਹਨਾਂ ਦਾ ਫੇਲ ਹੋ ਗਿਆ। ਔਰ ਅੱਜ
ਕਹਿੰਦੇ ਸੀ ਇੱਥੇ ਆਪਣਾ ਚਿੱਟਾ ਖਤਮ ਕਰ ਦਾਂਗੇ, ਚਿੱਟਾ ਖਤਮ ਨਹੀਂ ਹੋਇਆ, ਸ਼ਰਾਬਾਂ ਦੇ ਘਰ ਘਰ ਠੇਕੇ ਖੁੱਲ ਗਏ ਹਨ। ਇਹ ਇਹਨਾਂ ਦੀ ਕਾਰਗੁਜ਼ਾਰੀ ਹੈ। ਹੁਣ ਸਾਡੇ
ਗੱਲ ਬਣੀ ਅਸਲੀ ਗੱਲ।
ਸਾਡੇ ਕਾਂਗਰਸ ਪਾਰਟੀ ਦੇ ਅਹੁਦੇਦਾਰ, ਅਸੀਂ ਸੇਵਾ ਦਲ ਦੇ, ਅਸੀਂ ਪ੍ਰਣ ਕੀਤਾ ਹੈ ਕਿ ਅਸੀਂ ਵੱਧ ਤੋਂ ਵੱਧ ਸਹਿਯੋਗ ਕਰਕੇ ਆਪਣੀ ਪਾਰਟੀ ਨੂੰ, ਇਹਨਾਂ ਨੂੰ ਮੂੰਹ ਤੋੜ ਜਵਾਬ ਦੇਵਾਂਗੇ। ਤੇ
ਵੰਦੇ ਮਾਤਰਮ। ਸ਼ੁਭ੍ਰ ਜੋਤਸਨਾ ਪੁਲਕਿਤ ਯਾਮਿਨੀ, ਸੁਖਦਾ ਵਰਦਾ ਮਾਤਰਮ, ਵੰਦੇ ਮਾਤਰਮ, ਵੰਦੇ ਮਾਤਰਮ। ਵਿਸ਼ਰਾਮ ਕਰ।
जनता महंगाई की मार से, जनता महंगाई की मार से करती हाहाकार। कहाँ सोया है चौकीदार, कहाँ सोया है चौकीदार। मोहब्बत भाईचारे के सुहाने दिन ही लौटा दो। वो सस्ती दाल और सब्जी के पुराने दिन ही लौटा दो। वो सस्ती दाल और सब्जी के पुराने दिन ही लौटा दो। ये अच्छे दिन अडानी और अंबानी को मुबारक हो। ये अच्छे दिन अंबानी और अडानी को मुबारक हो। हम पे एहसान करो साहिब, पुराने दिन ही लौटा दो। हम पे एहसान करो साहिब।
सेवा दल के सैनिक हैं हम देश के दुलारे।
सेवा दल के सैनिक हैं हम देश के दुलारे।
गांधी जी के सेवक हैं हम देश के दुलारे।
गांधी जी के सेवक हैं हम देश के
ਅੱਜ ਪੰਜਾਬ ਪ੍ਰਦੇਸ਼ ਕਾਂਗਰਸ ਸੇਵਾ ਦਲ ਵੱਲੋਂ ਜ਼ਿਲ੍ਹਾ ਲੁਧਿਆਣਾ ਦੇ ਵਿੱਚ ਜ਼ਿਲ੍ਹਾ ਲੁਧਿਆਣਾ ਦਿਹਾਤੀ ਦੇ ਕਾਂਗਰਸ ਸੇਵਾ ਦਲ ਦੇ ਪ੍ਰਧਾਨ ਨਿਯੁਕਤ ਕਰਨ ਵਾਸਤੇ ਅੱਜ ਅਸੀਂ ਇੱਥੇ ਇਕੱਠੇ ਹੋਏ ਹਾਂ, ਜਿਹਦੇ ਵਿੱਚ ਸਾਰੇ ਹੀ ਪੰਜਾਬ ਦੀ ਕਾਂਗਰਸ ਸੇਵਾ ਦਲ ਦੀ ਲੀਡਰਸ਼ਿਪ ਔਰ ਜ਼ਿਲ੍ਹਾ ਪ੍ਰਧਾਨ ਸ਼ਹਿਰੀ ਔਰ ਜ਼ਿਲ੍ਹਾ ਪ੍ਰਧਾਨ ਦਿਹਾਤੀ ਔਰ ਹੋਰ ਜਿਹੜੀ ਲੀਡਰਸ਼ਿਪ ਇੱਥੇ ਸਾਰੀ ਇਕੱਠੀ ਹੋਈ ਹੈ। ਅੱਜ ਦਾ ਜਿਹੜਾ ਮੇਨ ਮਕਸਦ ਸੀ, ਉਹ ਸੀਗਾ ਜ਼ਿਲ੍ਹਾ ਪ੍ਰਧਾਨ ਦੀ ਨਿਯੁਕਤੀ।
ਤੇ ਕਿੰਨੇ ਬੰਦੇ ਸ਼ਾਮਿਲ ਹੋਏ?
ਅੱਜ ਦੇਖੋ, ਜਿਹੜੀ ਕਾਂਗਰਸ ਸੇਵਾ ਦਲ ਦੀ ਮੀਟਿੰਗ ਹੋਈ ਹੈ, ਸੈਂਕੜੇ ਲੋਕ ਇੱਥੇ ਸ਼ਾਮਲ ਹੋਏ ਹੈ ਮੀਟਿੰਗ ਦੇ ਵਿੱਚ ਔਰ ਉਹਦੇ ਵਿੱਚ ਜ਼ਿਲ੍ਹਾ ਪ੍ਰਧਾਨ ਪੰਕਜ ਸ਼ਰਮਾ ਜੀ ਨੂੰ ਦਿਹਾਤੀ ਕਾਂਗਰਸ ਸੇਵਾ ਦਲ ਦਾ ਜ਼ਿਲ੍ਹਾ ਪ੍ਰਧਾਨ ਨਿਯੁਕਤ ਕੀਤਾ ਗਿਆ ਤੇ ਮੈਂ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਔਰ ਉਹਨਾਂ ਦੀ ਅਗਵਾਈ ਵਿੱਚ ਜ਼ਿਲ੍ਹਾ ਕਾਂਗਰਸ ਸੇਵਾ ਦਲ ਦਿਹਾਤੀ ਅੱਛੀ ਕਾਰਗੁਜ਼ਾਰੀ ਕਰੇਗਾ, ਇਹ ਮੈਂ ਆਸ ਕਰਦਾ। ਔਰ ਉਹਨਾਂ ਦੇ ਨਾਲ ਸਾਡੇ ਇੱਥੇ ਪ੍ਰਾਸ਼ਰ ਸਾਹਿਬ ਔਰ ਕਲੇਰ ਸਾਹਿਬ, ਆਸ਼ੀਸ਼ ਅਵਸਤੀ ਜੀ ਔਰ ਕੁਲਵਿੰਦਰ ਗਿੱਲ ਜੀ, ਸਾਰੀ ਹੀ ਟੀਮ ਉਹਨਾਂ ਦੇ ਨਾਲ ਇੱਥੇ ਹਾਜ਼ਰ ਹੋਈ ਹੈ।
ਅੱਗੇ ਇਲੈਕਸ਼ਨ ਵੀ ਆ ਰਿਹਾ, ਕਿੱਦਾਂ ਦੀ ਤਿਆਰੀਆਂ ਨੇ?
ਤਿਆਰੀਆਂ ਬਿਲਕੁਲ ਪੂਰੀਆਂ ਜੀ। ਕਾਂਗਰਸ ਸੇਵਾ ਦਲ ਪਹਿਲਾਂ ਵੀ ਫਰੰਟਲ ਆਰਗੇਨਾਈਜੇਸ਼ਨ ਹੈ ਕਾਂਗਰਸ ਪਾਰਟੀ ਦਾ, ਕਾਂਗਰਸ ਪਾਰਟੀ ਦੀ ਮੇਨ ਬੋਨ ਹੈ। ਅੱਜ ਦਾ ਨਹੀਂ, ਜਦੋਂ ਦਾ ਹਿੰਦੁਸਤਾਨ ਆਜ਼ਾਦ ਹੋਇਆ, ਹਿੰਦੁਸਤਾਨ ਆਜ਼ਾਦ ਹੋਣ ਤੋਂ ਪਹਿਲਾਂ ਵੀ ਔਰ ਹਿੰਦੁਸਤਾਨ ਆਜ਼ਾਦ ਹੋਣ ਤੋਂ ਬਾਅਦ ਵੀ ਅੱਜ ਤੱਕ ਕਾਂਗਰਸ ਸੇਵਾ ਦਲ ਜਿਹੜਾ ਆ ਮੁੱਖ ਭੂਮਿਕਾ ਚੋਣਾਂ ਦੇ ਵਿੱਚ ਨਿਭਾਉਂਦਾ ਰਿਹਾ। ਸਾਡੇ ਆਲ ਇੰਡੀਆ ਪ੍ਰਧਾਨ ਸ਼੍ਰੀ ਲਾਲਜੀ ਦੇਸਾਈ ਜੀ ਦੀ ਅਗਵਾਈ ਵਿੱਚ ਕਾਂਗਰਸ ਸੇਵਾ ਦਲ ਪੂਰੇ ਹਿੰਦੁਸਤਾਨ ਦੇ ਵਿੱਚ ਵਧੀਆ ਰੋਲ ਪਲੇ ਕਰ ਰਿਹਾ ਹੈ। ਭਾਰਤ ਜੋੜੋ ਯਾਤਰਾ ਦੇ ਵਿੱਚ ਵੀ ਕਾਂਗਰਸ ਸੇਵਾ ਦਲ ਦੇ ਕੋਲ ਮੇਨ ਜ਼ਿੰਮੇਵਾਰੀ ਸੀ, ਕਿਉਂਕਿ ਕਾਂਗਰਸ ਸੇਵਾ ਦਲ ਦੇ ਕੋਲ ਜਿਹੜੀ ਮੁੱਖ ਜ਼ਿੰਮੇਵਾਰੀ ਹੈ, ਉਹ ਹੁੰਦੀ ਸਾਡਾ ਰਾਸ਼ਟਰੀ ਧਵਜ ਝੰਡਾ, ਪਾਰਟੀ ਦਾ ਝੰਡਾ ਜਿਹੜਾ ਕਾਂਗਰਸ ਸੇਵਾ ਦਲ ਲੈ ਕੇ ਚੱਲਦਾ ਹੈ। ਇਸ ਲਈ ਅਸੀਂ ਨਾਅਰਾ ਦਿੰਦੇ ਹਾਂ ਕਿ "वो डंडे से तोड़ेंगे, हम झंडे से जोड़ेंगे।" वो डंडे वाले हैं, भाजपा वाले डंडे वाले हैं, हम झंडे वाले हैं। तो ਝੰਡਾ ਲੈ ਕੇ ਕਾਂਗਰਸ ਸੇਵਾ ਦਲ ਫਰੰਟਲ ਆਰਗੇਨਾਈਜੇਸ਼ਨ ਜਿਹੜੀ ਹੈ ਉਹ ਚੱਲਦੀ ਹੈ ਔਰ ਪੂਰੀ ਕਾਂਗਰਸ ਲੀਡਰਸ਼ਿਪ ਜਿਹੜੀ ਹੈ, ਚਾਹੇ ਉਹ ਜਿੰਨੇ ਵੀ ਉਹਦੇ ਸੈੱਲ ਨੇ, ਉਹ ਨਾਲ ਚੱਲਦੇ ਆ। ਤਾਂ ਮੁੱਖ ਭੂਮਿਕਾ ਕਾਂਗਰਸ ਸੇਵਾ ਦਲ ਨਿਭਾਉਣ ਜਾ ਰਿਹਾ। ਪੰਜਾਬ ਦੇ ਵਿੱਚ ਕਾਂਗਰਸ ਸੇਵਾ ਦਲ ਦਾ ਐਤਕੀ ਜਿਹੜਾ ਸਰੂਪ ਹੈ, ਉਹ ਅਲੱਗ ਤੁਹਾਨੂੰ ਨਜ਼ਰ ਆਏਗਾ। ਇੱਕ ਵੱਖਰੇ ਰੂਪ ਦੇ ਵਿੱਚ ਕਾਂਗਰਸ ਸੇਵਾ ਦਲ ਪੰਜਾਬ ਦਾ ਇਸ ਇਲੈਕਸ਼ਨ 'ਚ ਆਪਣਾ ਰੋਲ ਪਲੇ ਕਰਨ ਜਾ ਰਿਹਾ।
ਐਮਪੀ ਚੁਣਨ ਨੂੰ ਇੰਨਾ ਟਾਈਮ ਕਿਉਂ ਲੱਗ ਰਿਹਾ ਜੀ ਕਾਂਗਰਸ ਪਾਰਟੀ ਨੂੰ?
ਦੇਖੋ, ਇਹ ਕੋਈ ਟਾਈਮ ਨਹੀਂ ਲੱਗ ਰਿਹਾ। ਹਰ ਚੀਜ਼ ਦਾ ਕੋਈ ਨਾ ਕੋਈ ਸਮਾਂ ਹੁੰਦਾ ਆ, ਕੋਈ ਕਾਰਨ ਹੁੰਦਾ ਆ। ਜਿਹੜੀ ਕਾਂਗਰਸ ਪਾਰਟੀ ਹੈ, ਉਹ ਤੁਹਾਨੂੰ ਪਤਾ ਹੈ ਕਿ ਸਭ ਤੋਂ ਪੁਰਾਣੀ ਪਾਰਟੀ ਹੈ ਦੇਸ਼ ਦੀ ਔਰ ਜਿੰਨਾ ਮਰਜ਼ੀ ਭਾਵੇਂ ਨਰਿੰਦਰ ਮੋਦੀ ਜਿਹੜੇ ਆ, ਉਹ ਜਿੰਨਾ ਮਰਜ਼ੀ ਭਾਜਪਾ ਵਾਲੇ ਰੋਲਾ ਪਾਈ ਜਾਣ ਕਿ ਕਾਂਗਰਸ ਮੁਕਤ ਭਾਰਤ ਕਰਾਂਗੇ, ਇਹ ਕਹਿੰਦੇ ਸੀ ਕਾਂਗਰਸ ਮੁਕਤ ਕਰਾਂਗੇ, ਪਰ ਐਤਕੀ ਦੇਸ਼ ਵਾਲਿਆਂ ਨੇ ਇਹਨੂੰ ਬੀਜੇਪੀ ਮੁਕਤ ਕਰਨਾ ਭਾਰਤ। ਕਾਂਗਰਸ ਮੁਕਤ ਤਾਂ ਨਹੀਂ ਹੋ ਪਾਇਆ ਇਹਨਾਂ ਦੇ ਕੋਲੋਂ, ਕਿਉਂਕਿ ਅੱਜ ਵੀ ਦੇਸ਼ ਦੇ ਵਿੱਚ ਜਿੱਥੇ ਮਰਜ਼ੀ ਚਲੇ ਜਾਓ, ਤੁਹਾਨੂੰ ਕਾਂਗਰਸ ਦਾ ਝੰਡਾ ਇਹੋ ਜਿਹੇ ਇਲਾਕੇ 'ਚ ਮਿਲ ਜੂਗਾ ਜਿੱਥੇ ਬੰਦੇ ਦਾ, ਆਮ ਜਨਮਾਨਸ ਦਾ ਆਉਣਾ ਜਾਣਾ ਵੀ ਔਖਾ ਆ। ਤੋ ਇਸ ਕਰਕੇ ਕਾਂਗਰਸ ਪਾਰਟੀ ਬਹੁਤ ਵੱਡੀ ਪਾਰਟੀ ਹੈ, ਇਹਦੇ ਵਿੱਚ ਲੋਕਾਂ ਦੀਆਂ ਸਾਰੀਆਂ ਦੀਆਂ ਭਾਵਨਾਵਾਂ ਦਾ ਧਿਆਨ ਰੱਖਣਾ ਪੈਂਦਾ। ਇਸ ਕਰਕੇ ਦੇਰੀ ਹੋਣ ਦਾ ਮੇਨ ਕਾਰਨ ਹੈ ਕਿ ਸੋਚ ਸਮਝ ਕੇ ਜਿਹੜੇ ਬੰਦਾ ਜੇਤੂ ਉਮੀਦਵਾਰ ਹੋਊਗਾ, ਉਹਨੂੰ ਹੀ ਸੂਝ-ਬੂਝ ਦੇ ਨਾਲ ਇਲੈਕਸ਼ਨ ਦੇ ਵਿੱਚ ਟਿਕਟ ਦਿੱਤੀ ਜਾਂਦੀ ਹੈ, ਇਹ ਕਾਰਨ।
ਜਿੰਨੇ ਐਮਐਲਏ ਬਣੇ ਹੋਏ ਆ, ਉਹ ਸਾਰੇ ਕਾਂਗਰਸ ਦੇ ਪਾਰਟੀ ਤੋਂ ਗਏ ਹੋਏ ਆ। ਕਿਉਂ ਗਏ, ਕੀ ਕਾਰਨ?
ਦੇਖੋ, ਕਾਂਗਰਸ ਪਾਰਟੀ ਦੇ ਵਿੱਚੋਂ ਗਏ ਆ ਇਹ ਗੱਲ ਨਹੀਂ ਆਪਾਂ ਕਹਿ ਸਕਦੇ। ਅੱਜ ਤੁਸੀਂ ਦੇਖੋ ਬੀਜੇਪੀ ਦੇ ਕਿੰਨੇ ਲੀਡਰ ਛੱਡ ਕੇ ਆ ਰਹੇ ਆ। ਸੋ ਜਿਹੜੀ ਕਿਸੇ ਦਾ ਜਾਣਾ ਆਣਾ ਇਹ ਵਿਅਕਤੀ ਦੀ ਵਿਅਕਤੀਗਤ ਆਪਣੀ ਸੋਚ ਹੁੰਦੀ ਆ। ਇਹਦੇ ਵਿੱਚ ਜੇ ਕਹੋ ਵੀ ਜਿੰਨੇ ਮਰਜ਼ੀ ਚਲੇ ਜਾਣ, ਜਿੰਨੇ ਮਰਜ਼ੀ ਆ ਜਾਣ, ਕਾਂਗਰਸ ਸੇਵਾ ਦਲ ਪਹਿਲਾਂ ਵੀ ਉੱਥੇ ਹੀ ਖੜਾ ਸੀ ਔਰ ਕਾਂਗਰਸ ਪਾਰਟੀ ਜਿਹੜੀ ਆ ਪਹਿਲਾਂ ਵੀ ਮਜ਼ਬੂਤ ਸੀ, ਅੱਜ ਵੀ ਪਾਰਟੀ ਮਜ਼ਬੂਤ ਹੈ। ਅੱਜ ਵੀ ਦੇਸ਼ ਦੇ ਵਿੱਚ ਜੇ ਅਗਰ ਚਾਹੇ ਵਰਕਰ ਦੀ ਗੱਲ ਕਰ ਲਈਏ, ਚਾਹੇ ਪਾਰਟੀ ਦੇ ਨਾਂ ਦੀ ਗੱਲ ਕਰ ਲਈਏ, ਤਾਂ ਅੱਜ ਵੀ ਕਾਂਗਰਸ ਪਾਰਟੀ ਜਿਹੜੀ ਆ ਉਹ ਮੇਨ ਪਾਰਟੀ ਇਸ ਦੇਸ਼ ਦੀ ਹੈ, ਜਿਸ ਨੇ ਇਸ ਦੇਸ਼ ਨੂੰ ਆਜ਼ਾਦ ਕਰਾਇਆ ਔਰ ਆਜ਼ਾਦੀ ਤੋਂ ਬਾਅਦ ਦੇਸ਼ ਨੂੰ ਬਣਾਇਆ ਔਰ ਬਣਾਉਣ ਤੋਂ ਬਾਅਦ ਇਸ ਦੇਸ਼ ਦੇ ਹੱਕਾਂ ਲਈ, ਗਰੀਬ ਦੇ ਹੱਕਾਂ ਵਾਸਤੇ, ਮਾਈਨੋਰਿਟੀ ਦੇ ਹੱਕਾਂ ਵਾਸਤੇ, ਆਮ ਲੋਕਾਂ ਦੀ ਲੜਾਈ ਵਾਸਤੇ ਕਾਂਗਰਸ ਨੇ ਜਦੋਜਹਿਦ ਕੀਤੀ ਔਰ ਅੱਗੇ ਵੀ ਇਹ ਸਿਲਸਿਲਾ ਜਾਰੀ ਰਹੇਗਾ। ਇਸ ਕਰਕੇ ਆਪਾਂ ਜੇ ਕਹੀਏ ਵੀ ਕਾਂਗਰਸ ਪਾਰਟੀ ਨੂੰ ਕੋਈ ਇੱਧਰ ਉੱਧਰ ਕਰ ਸਕਦਾ, ਲੋਕ ਜਾਂਦੇ ਆ ਆਉਂਦੇ ਆ, ਕੁਝ ਲੋਕ ਜਿਹੜੇ ਆ ਉਹ ਮੌਕਾ ਪ੍ਰਸਤ ਹੁੰਦੇ ਆ, ਉਹਨਾਂ ਲੋਕਾਂ ਨੂੰ ਕੋਈ ਮਤਲਬ ਨਹੀਂ ਸੰਗਠਨ ਕੌਣ ਹੈ, ਕਿੱਥੇ ਹੈ, ਕੀ ਹੈ, ਨਾ ਆਈਡੀਓਲੋਜੀ ਦਾ ਪਤਾ ਹੁੰਦਾ ਨਾ ਕੁਝ ਹੋਰ, ਨਾ ਮੌਕੇ 'ਤੇ ਆਏ ਚਲੇ ਗਏ, ਕਦੀ 5 ਸਾਲ ਇੱਧਰ ਆ ਗਏ, ਕਦੀ 5 ਸਾਲ ਉੱਧਰ ਚਲੇ ਗਏ। ਤੋ ਇਹ ਆਉਣ ਜਾਣ ਜਿਹੜਾ ਬੰਦਾ ਕਾਂਗਰਸ ਸੇਵਾ ਦਲ ਦਾ ਜਿਹੜਾ ਸਿਪਾਹੀ ਹੈ ਉਹ ਟਕਸਾਲੀ ਸਿਪਾਹੀ ਹੈ ਔਰ ਜਿਹੜੇ ਟਕਸਾਲੀ ਕਾਂਗਰਸੀ ਆ ਉਹ ਨਾ ਕਿਤੇ ਗਏ ਆ ਤੇ ਨਾ ਹੀ ਉਹਨਾਂ ਨੇ ਜਾਣਾ ਆ। ਅੱਜ ਵੀ ਉਹ ਦ੍ਰਿੜ ਨਿਸ਼ਚੈ ਦੇ ਨਾਲ ਕਾਂਗਰਸ ਪਾਰਟੀ ਦੇ ਨਾਲ ਖੜੇ ਆ ਔਰ ਅੱਗੇ ਆਉਣ ਵਾਲੇ ਇਲੈਕਸ਼ਨ ਦੇ ਵਿੱਚ ਮੇਨ ਰੋਲ ਪਲੇ ਕਰਨਗੇ।
ਬਿੱਟੂ ਜੀ 10 ਸਾਲ ਐਮਪੀ ਰਹੇ ਆ, ਉਹ ਵੀ ਕਾਂਗਰਸ ਪਾਰਟੀ ਦੇ ਸੀਗੇ ਤੇ ਅੱਜ ਉਹ ਗੱਲਾਂ ਕਰ ਰਹੇ ਕਿ ਅੱਜ ਕੱਲ੍ਹ ਕਾਂਗਰਸ ਪਾਰਟੀ ਨੂੰ ਅਜੇ ਤੱਕ ਕੈਂਡੀਡੇਟ ਨਹੀਂ ਮਿਲੇ।
ਦੇਖੋ, ਇਹ ਗੱਲਾਂ ਜਦੋਂ ਬੰਦਾ ਜਿੰਨੀ ਦੇਰ ਬਿੱਟੂ ਜੀ ਨੂੰ ਇਹ ਗੱਲ ਪਹਿਲਾਂ ਯਾਦ ਕਿਉਂ ਨਹੀਂ ਆਈ? ਬਿੱਟੂ ਜੀ ਉਸ ਸਤਿਕਾਰਯੋਗ ਪਰਿਵਾਰ ਤੋਂ ਬਿਲੋਂਗ ਕਰਦੇ ਆ ਜਿਸ ਪਰਿਵਾਰ ਨੇ ਇਸ ਪੰਜਾਬ ਲਈ, ਪੰਜਾਬੀਅਤ ਲਈ ਔਰ ਪੰਜਾਬ ਦੀ ਅਮਨ ਔਰ ਸ਼ਾਂਤੀ ਨੂੰ ਬਚਾਉਣ ਲਈ ਸ਼ਹਾਦਤ ਦਿੱਤੀ। ਲੇਕਿਨ ਉਹਨਾਂ ਨੇ ਆਪਣੀ ਜਿਹੜੇ ਦਾਦਾ ਜੀ ਦੀ ਸ਼ਹਾਦਤ ਸੀ, ਮੈਂ ਸਮਝਦਾ ਉਹਦਾ ਵੀ ਅਪਮਾਨ ਕੀਤਾ ਹੈ, ਉਹ ਸ਼ਹਾਦਤ ਦਾ ਅਪਮਾਨ ਕੀਤਾ ਕਿ ਉਹਨਾਂ ਨੇ ਸ਼ਹਾਦਤ ਦਿੱਤੀ ਸੀ ਇਸ ਪੰਜਾਬ ਦੀ ਏਕਤਾ ਔਰ ਅਖੰਡਤਾ ਵਾਸਤੇ। ਅੱਤਵਾਦ ਦੇ ਖਿਲਾਫ ਅਗਰ ਕੋਈ ਬੰਦਾ ਉਸ ਦੌਰ ਦੇ ਵਿੱਚ ਖੜਾ ਹੋਇਆ ਤਾਂ ਸਰਦਾਰ ਸ਼ਹੀਦ ਆਜ਼ਮ ਸਰਦਾਰ ਬੇਅੰਤ ਸਿੰਘ ਸੀ ਜੀ। ਮੇਰਾ ਉਹਨਾਂ ਦੇ ਮਨ ਵਿੱਚ ਇੰਨਾ ਕੁ ਸਤਿਕਾਰ ਹੈ ਕਿ ਮੈਂ ਸ਼ਬਦਾਂ 'ਚ ਉਹਨੂੰ ਬਿਆਨ ਨਹੀਂ ਕਰ ਸਕਦਾ। ਮੈਂ ਬਹੁਤ ਛੋਟਾ ਸੀ ਜਿਸ ਵੇਲੇ ਉਹ ਮੁੱਖ ਮੰਤਰੀ ਬਣੇ ਸੀ। ਸਾਡੇ ਗੁਲਜ਼ਾਰ ਸਿੰਘ ਜੀ ਕਾਂਗਰਸ ਸੇਵਾ ਦਲ ਦੇ ਉਸ ਵੇਲੇ ਪੰਜਾਬ ਦੇ ਚੇਅਰਮੈਨ ਸੀ, ਉਹਨਾਂ ਨੂੰ ਟਿਕਟ ਦਿੱਤੀ, ਉਹ ਜਿੱਤੇ, ਐਮਐਲਏ ਬਣੇ ਔਰ ਪਹਿਲੀ ਵਾਰੀ ਕਾਂਗਰਸ ਸੇਵਾ ਦਲ ਦੇ ਬੰਦਾ ਜਿੱਤਿਆ, ਐਮਐਲਏ ਬਣਿਆ, ਉਹਨੂੰ ਮੰਤਰੀ ਵੀ ਬਣਾਇਆ ਬੇਅੰਤ ਸਿੰਘ ਸਰਕਾਰ ਦੇ ਵਿੱਚ। ਜੁਗਲ ਕਿਸ਼ੋਰ ਸ਼ਰਮਾ ਜੀ ਉਹ ਵੀ ਐਮਐਲਏ ਬਣੇ ਉਸ ਵੇਲੇ। ਮਤਲਬ ਕਾਂਗਰਸ ਸੇਵਾ ਦਲ ਦੇ ਵਿੱਚੋਂ ਉਹ ਬੜਾ ਬੇਅੰਤ ਸਿੰਘ ਜੀ ਬੜਾ ਸਤਿਕਾਰ ਕਰਦੇ ਸੀ। ਤੇ ਅੱਜ ਬਿੱਟੂ ਜੀ ਜਿਹੜੇ ਗਏ ਆ, ਮੈਂ ਸਮਝਦਾ ਵੀ ਉਹਨਾਂ ਨੇ ਪਾਰਟੀ ਦੀ ਪਿੱਠ 'ਚ ਛੁਰਾ ਮਾਰਿਆ ਔਰ ਕਾਂਗਰਸ ਪਾਰਟੀ ਦੇ ਜਿਹੜੇ ਅਹਿਸਾਨ ਸੀ ਉਹਨਾਂ ਦੇ ਉੱਤੇ, ਕਾਂਗਰਸ ਨੇ ਜੋ ਕੁਝ ਉਹਨਾਂ ਨੂੰ ਦਿੱਤਾ ਹੈ, ਜਿੰਨਾ ਬਿੱਟੂ ਜੀ ਨੂੰ ਕਾਂਗਰਸ ਨੇ ਦਿੱਤਾ, ਮੈਨੂੰ ਨਹੀਂ ਲੱਗਦਾ ਵੀ ਹੋਰ ਕਿਸੇ ਲੀਡਰ ਨੂੰ ਮਿਲਿਆ ਹੋਊਗਾ। ਉਹਨਾਂ ਨੇ ਨਾ ਤਾਂ ਪਰਿਵਾਰ ਦੇ ਪਿਛੋਕੜ ਦੀ ਪਰਵਾਹ ਕੀਤੀ, ਨਾ ਉਹਨਾਂ ਨੇ ਜੋ ਸਨਮਾਨ ਪਾਰਟੀ ਨੇ ਉਹਨਾਂ ਨੂੰ ਦਿੱਤਾ, ਨਾ ਉਹਦੀ ਕੋਈ ਪਰਵਾਹ ਕੀਤੀ। ਉਹ ਸਿਰਫ ਇੱਕ ਮੌਕੇ ਦਾ ਫਾਇਦਾ ਮੈਂ ਕਹਿ ਸਕਦਾ। ਮੌਕੇ ਦਾ ਫਾਇਦਾ ਕੀ ਹੁੰਦਾ, ਜਦੋਂ ਤੁਹਾਨੂੰ ਅੱਜ ਪਤਾ ਨਹੀਂ ਕਿਹੜੀ ਉਹਨਾਂ ਦੀ ਮਜਬੂਰੀ ਰਹੀ ਹੈ, ਕਿਉਂਕਿ ਅੱਜ ਤੁਹਾਨੂੰ ਪਤਾ ਕਿ ਬੀਜੇਪੀ ਕੋਲ ਤਿੰਨ ਹਥਿਆਰ ਆ, ਤਿੰਨ ਤੋਤੇ ਆ ਉਹਨਾਂ ਦੇ। ਤਿੰਨ ਤੋਤੇ ਕਿਹੜੇ ਆ? ਈਡੀ, ਸੀਬੀਆਈ ਔਰ ਇਨਕਮ ਟੈਕਸ। ਉਹ ਤਿੰਨਾਂ ਦੇ ਵਿੱਚੋਂ ਕਿਹੜਾ ਇਸਤੇਮਾਲ ਕਿੱਥੇ ਕਰਦੇ ਆ, ਹੁਣ ਕੀ ਪਤਾ ਉਹਨਾਂ ਦੀ ਕੀ ਮਜਬੂਰੀ ਰਹੀ ਹੈ, ਕਿਹੜੇ ਪਾਸਿਓਂ ਉਹਨਾਂ ਤੇ ਪ੍ਰੈਸ਼ਰ ਪਿਆ ਜਿਹੜਾ ਉਹ ਛੱਡ ਕੇ ਚਲੇ ਗਏ। ਪਰ ਮੈਂ ਇਹੀ ਕਹਾਂਗਾ ਕਿ ਕਾਂਗਰਸ ਪਾਰਟੀ ਨੇ ਜਿੰਨਾ ਕੁਝ ਉਹਨਾਂ ਨੂੰ ਦਿੱਤਾ ਸੀ, ਉਹਦੇ ਮੁਤਾਬਕ ਉਹਨਾਂ ਨੇ ਪਾਰਟੀ ਨਾਲ ਦਗਾ ਕੀਤਾ ਔਰ ਇਸ ਦਗਾ ਕਰਨ ਦਾ ਜਵਾਬ ਲੁਧਿਆਣੇ ਦੇ ਲੋਕ ਉਹਨਾਂ ਨੂੰ ਇਸ ਇਲੈਕਸ਼ਨ ਦੇ ਵਿੱਚ ਦੇਣਗੇ ਔਰ ਉਹਨਾਂ ਨੂੰ ਅਹਿਸਾਸ ਕਰਾਉਣਗੇ ਕਿ ਉਹਨਾਂ ਤੋਂ ਕਿੱਡੀ ਵੱਡੀ ਭੁੱਲ ਹੋਈ ਹੈ। ਲੁਧਿਆਣੇ ਦੇ ਲੋਕ ਜਿਹੜੇ ਆ, ਉਹ ਅੱਜ ਵੀ ਕਾਂਗਰਸ ਦੇ ਨਾਲ ਖੜੇ ਆ ਔਰ ਕਾਂਗਰਸ ਪਾਰਟੀ ਦੇ ਉਮੀਦਵਾਰ ਨੂੰ ਇੱਥੋਂ ਜਿਤਾ ਕੇ ਸੰਸਦ ਦੇ ਵਿੱਚ ਭੇਜਣਗੇ।
ਜੀ, ਕੀ ਕਹਿਣਾ ਚਾਹੋਗੇ, ਅੱਜ ਉਹ ਮੀਟਿੰਗ ਦਾ ਭਾਰੀ ਹੁੰਗਾਰਾ ਮਿਲਿਆ?
ਦੇਖੋ, ਅੱਜ ਸਾਡੇ ਪੰਜਾਬ ਦੇ ਜਿਹੜੇ ਪੰਜਾਬ ਪ੍ਰਦੇਸ਼ ਕਾਂਗਰਸ ਸੇਵਾ ਦਲ ਦੇ ਸੁਭਾਸ਼ ਭਾਰਗਵ ਜੀ, ਜਿਨ੍ਹਾਂ ਨੇ ਆਪਣੇ ਕਰ ਕਮਲਾਂ ਦੇ ਨਾਲ ਅੱਜ ਸਾਡੇ ਡਿਸਟ੍ਰਿਕਟ ਕਾਂਗਰਸ ਕਮੇਟੀ ਕਾਂਗਰਸ ਸੇਵਾ ਦਲ ਦੇ ਦਿਹਾਤੀ ਦੇ ਪੰਕਜ ਸ਼ਰਮਾ ਜੀ ਨੂੰ ਨਿਯੁਕਤੀ ਪੱਤਰ ਦਿੱਤਾ ਔਰ ਉਹਨਾਂ ਦੀ ਟੀਮ ਬਣਾਈ। ਅੱਜ ਤੋਂ ਇੱਕ ਮਹੀਨਾ ਪਹਿਲਾਂ ਆਸ਼ੀਸ਼ ਅਵਸਥੀ ਜੀ ਨੂੰ ਜ਼ਿਲ੍ਹਾ ਕਾਂਗਰਸ ਕਮੇਟੀ ਸੇਵਾ ਦਲ ਦਾ ਸ਼ਹਿਰੀ ਦਾ ਪ੍ਰਧਾਨ ਨਿਯੁਕਤ ਕੀਤਾ ਸੀ ਔਰ ਉਹਨਾਂ ਨੂੰ ਦੇਖਦਿਆਂ ਹੋਏ ਅੱਜ ਜਿਹੜੀ ਇਹ ਸਾਡੀ ਟੀਮ ਹੈ ਸ਼ਹਿਰੀ ਔਰ ਦਿਹਾਤੀ ਦੀ, ਜਿਵੇਂ ਤੁਸੀਂ ਕਹਿੰਦੇ ਹੋ ਕਿ ਕਾਂਗਰਸ ਸੇਵਾ ਦਲ ਕਾਂਗਰਸ ਪਾਰਟੀ ਦੀ ਰੀੜ੍ਹ ਦੀ ਹੱਡੀ ਹੈ, ਸੁਭਾਸ਼ ਭਾਰਗਵ ਜੀ ਦਾ ਜਿੱਥੇ ਮੈਂ, ਕਿਉਂਕਿ ਅਸੀਂ ਲੁਧਿਆਣਾ ਦੇ ਰਹਿਣ ਵਾਲਾ, ਮੈਂ ਆਲ ਇੰਡੀਆ ਦਾ ਸੈਕਟਰੀ ਹਾਂ, ਸੁਭਾਸ਼ ਭਾਰਗਵ ਜੀ ਨੂੰ ਜਿੱਥੇ ਮੈਂ welcome ਕਰਦਾ ਲੁਧਿਆਣਾ ਆਉਣ 'ਤੇ, ਉਹਨਾਂ ਦੇ ਨਾਲ ਗਿੱਲ ਸਾਹਿਬ ਸਾਡੇ ਇੱਥੇ ਦੇ ਇੰਚਾਰਜ ਨੇ ਸੇਵਾ ਦਲ ਦੇ, ਲੁਧਿਆਣਾ ਦੇ ਸ਼ਹਿਰੀ ਔਰ ਦਿਹਾਤੀ ਦੇ, ਸਾਡੇ ਮਾਲਵਾ ਜ਼ੋਨ ਦੇ ਇੰਚਾਰਜ ਨੇ, ਉਹਨਾਂ ਦਾ ਵੀ ਮੈਂ ਇੱਥੇ welcome ਕਰਦਾ। ਔਰ ਸੇਵਾ ਦਲ ਜਿਹੜਾ ਹੈ ਇਲੈਕਸ਼ਨਾਂ ਦੇ ਵਿੱਚ ਆਪਣੀ ਇੱਕ ਬਹੁਤ ਵੱਡੀ ਭੂਮਿਕਾ ਅਦਾ ਕਰੇਗਾ। ਹਰ ਬੂਥ ਦੇ ਉੱਤੇ ਸਾਡੇ ਕਾਂਗਰਸ ਸੇਵਾ ਦਲ ਦੇ ਦੋ ਕਾਰਜਕਰਤਾ, ਦੋ ਵਰਕਰ ਜਿਹੜੇ ਨੇ, ਹਰ ਬੂਥ ਦੇ ਉੱਤੇ ਕਾਂਗਰਸ ਸੇਵਾ ਦਲ ਦੇ ਕਾਰਜਕਰਤਾ ਵਰਕਰ ਕਰਨਗੇ ਔਰ ਪਾਰਟੀ ਦੇ ਲਈ ਹਮੇਸ਼ਾ ਜਿੰਦ ਜਾਨ ਦੇ ਨਾਲ, ਪੂਰੀ ਮਿਹਨਤ ਔਰ ਲਗਨ ਦੇ ਨਾਲ, ਪੂਰੀ ਨਿਸ਼ਠਾ ਔਰ ਇਮਾਨਦਾਰੀ ਦੇ ਨਾਲ ਕਾਂਗਰਸ ਸੇਵਾ ਦਲ ਹਮੇਸ਼ਾ ਕੰਮ ਕਰਦਾ ਸੀ, ਕਰਦਾ ਹੈ ਔਰ ਕਰਦਾ ਰਹੇਗਾ। ਇਹੀ ਸਾਡੀ ਮੇਨ ਭੂਮਿਕਾ ਹੈ।
ਮੀਟਿੰਗ ਦੇ ਵਿੱਚ ਤੁਸੀਂ ਵੀ ਇਹ ਗੱਲਾਂ ਕਹੀਆਂ ਸੀਗੀਆਂ ਕਿ ਕਾਂਗਰਸ ਤੋਂ ਹੀ ਸਾਰੇ ਕੈਂਡੀਡੇਟ ਗਏ ਆ, ਕਿਉਂ ਨਾਰਾਜ਼ਗੀ ਸੀਗੀ ਤੁਹਾਨੂੰ ਪਤਾ ਹੀ ਹੋਣਾ ਬੈਠਾ।
ਕਾਰਨ ਮੈਂ ਤੁਹਾਨੂੰ ਦੱਸਿਆ ਵੀ ਕੁਛ ਵਿਅਕਤੀਗਤ ਵੀ ਕਹਿ ਸਕਦੇ ਹਾਂ ਆਪਾਂ, ਕੁਛ ਆਪਾਂ ਇਹ ਕਹਿ ਸਕਦੇ ਹਾਂ ਕਿ ਉਹਨਾਂ ਦੀ ਜਿਹੜਾ ਪਾਰਟੀ ਦੀ, ਜਿਵੇਂ ਹੁਣ ਅਸੀਂ ਕਹਿ ਲਓ ਵੀ ਪਾਰਟੀ ਦੀ ਜਿਹੜੀ ਸੋਚ ਆ, ਜਿਹੜੀ ਪਾਰਟੀ ਦਾ ਸਾਡੀ ਕਾਂਗਰਸ ਪਾਰਟੀ ਦਾ ਨੀਤੀਆਂ ਨੇ, ਉਹਨਾਂ ਨੂੰ ਨਹੀਂ ਪਸੰਦ ਆਈਆਂ ਹੋਣੀਆਂ, ਜਾਂ ਜਿਵੇਂ ਤੁਹਾਨੂੰ ਭਾਰਗਵ ਸਾਹਿਬ ਨੇ ਦੱਸਿਆ ਵੀ ਨਿੱਜੀ ਸਵਾਰਥ ਵਾਸਤੇ ਵੀ ਬੰਦਾ ਕਰ ਸਕਦਾ ਇਹ ਗੱਲਾਂ, ਜਾਂ ਉਹਨਾਂ ਦਾ ਆਪਣਾ ਸੀ ਵੀ ਉਹਨਾਂ ਨੂੰ ਸਾਡੀ ਪਾਰਟੀ ਦੀਆਂ ਜਿਹੜੀਆਂ ਨੀਤੀਆਂ ਨੂੰ ਨਹੀਂ ਪਸੰਦ ਆਈਆਂ, ਦੂਸਰੀ ਪਾਰਟੀ ਦੀਆਂ ਨੀਤੀਆਂ ਪਸੰਦ ਆ, ਇਸ ਕਰਕੇ ਅਗਲੇ ਚਲੇ ਗਏ। ਹੋ ਸਕਦਾ ਇਹੀ ਗੱਲ ਆ, ਹੋਰ ਤਾਂ ਇਸ ਤੋਂ ਇਲਾਵਾ ਹੋਰ ਕੋਈ ਕਾਰਨ ਨਹੀਂ ਹੈ। ਠੀਕ ਹੈ ਨਾ?
ਕੈਂਡੀਡੇਟ ਕਿੰਨੀ ਜਲਦੀ ਮਿਲੂਗਾ?
ਦੇਖੋ, ਪਾਰਟੀ ਹਾਈ ਕਮਾਨ ਹੈ, ਆਦਰਨੀय ਮੱਲਿਕਾਰਜੁਨ ਖੜਗੇ ਜੀ ਜੋ ਸਾਡੇ ਆਲ ਇੰਡੀਆ ਕਾਂਗਰਸ ਕਮੇਟੀ ਅਧਿਅਕਸ਼ ਨੇ, ਸੋਨੀਆ ਜੀ, ਰਾਹੁਲ ਜੀ, ਪ੍ਰਿਯੰਕਾ ਜੀ, ਹੋਰ ਸਾਡੇ ਜਿਹੜੇ ਸਾਥੀ ਨੇ, ਸਾਡੇ ਆਲ ਇੰਡੀਆ ਦੀ ਜਿਹੜੀ ਕਮੇਟੀ ਹੈ, ਉਹ ਬਹੁਤ ਜਲਦ ਤੋਂ ਜਲਦ, ਜਿਵੇਂ ਕਿ ਹੁਣ ਭਾਰਗਵ ਸਾਹਿਬ ਨੇ ਦੱਸਿਆ ਕਿ ਬਹੁਤ ਜਲਦ ਤੋਂ ਜਲਦ ਜਿਹੜਾ ਹੈ ਸਾਡਾ ਕੈਂਡੀਡੇਟ ਅਨਾਉਂਸ ਹੋ ਜਾਏਗਾ। ਇੰਡੀਆ ਅਲਾਇੰਸ ਹੈ, ਇੰਡੀਆ ਅਲਾਇੰਸ ਨੇ ਜਿੱਤਣਾ। ਦੇਖੋ, ਪਾਰਟੀ ਐਤਕੀ ਜਿਹੜੀ ਹੈ ਬੀਜੇਪੀ ਜਿਵੇਂ ਕਹਿ ਰਹੀ ਹੈ ਨਾ ਵੀ 400 ਪਾਰ, ਉਹ ਇੱਕ ਨਾਅਰਾ ਜਿਵੇਂ ਉਹਨਾਂ ਨੇ ਜੁਮਲਾ ਦਿੱਤਾ ਸੀ 15 ਲੱਖ ਰੁਪਈਆ ਸਾਰਿਆਂ ਦੇ ਅਕਾਊਂਟ 'ਚ, ਨਾ 15 ਲੱਖ ਆਇਆ, ਨਾ ਇਹਨਾਂ ਨੇ 400 ਪਾਰ ਜਾਣਾ। ਜਿਸ ਤਰ੍ਹਾਂ ਕਿ ਹੁਣ ਦੱਸਿਆ 148 ਕੁ ਸੀਟਾਂ ਦੇ ਉੱਤੇ ਬੀਜੇਪੀ ਜਿਹੜੀ ਆ ਹਿੰਦੁਸਤਾਨ 'ਚ ਸਿਮਟਦੀ ਨਜ਼ਰ ਆ ਰਹੀ ਆ। ਔਰ ਜਿਹੜਾ ਸਾਡਾ ਇੰਡੀਆ ਅਲਾਇੰਸ ਆ, ਸਾਡੇ ਸਾਰੇ ਜਿਹੜੇ ਗਠਬੰਧਨ ਹੈ, ਪਹਿਲਾਂ ਯੂਪੀਏ ਗਠਬੰਧਨ ਹੁੰਦਾ ਸੀ, ਸਾਨੂੰ ਯਾਦ ਆ ਸਰਦਾਰ ਡਾਕਟਰ ਮਨਮੋਹਨ ਸਿੰਘ ਜੀ ਦੇ ਅਧਿਅਕਸ਼ਤਾ ਦੇ ਵਿੱਚ 10 ਸਾਲ ਕਾਂਗਰਸ ਪਾਰਟੀ ਨੇ ਯੂਪੀਏ ਦੇ ਵਿੱਚ ਰਾਜ ਕੀਤਾ ਹੈ ਪੂਰਾ, ਔਰ ਸਵੱਛ ਅਤੇ ਸਾਫ਼ ਸੁਥਰਾ ਰਾਜ ਕੀਤਾ। ਅੱਜ ਮੈਂ ਸਮਝਦਾ ਪੰਜਾਬ ਦੇ ਲਈ ਮਾਣ ਦੀ ਗੱਲ ਹੈ ਕਿ ਇੱਕ ਸਰਦਾਰ ਡਾਕਟਰ ਮਨਮੋਹਨ ਸਿੰਘ ਜੀ ਇੱਕ ਸਵੱਛ ਅਤੇ ਸਾਫ਼ ਛਵੀ ਵਾਲੇ, ਅੱਜ ਵੀ ਉਹਨਾਂ ਦਾ ਨਾਮ ਨਾ ਕੇਵਲ ਹਿੰਦੁਸਤਾਨ ਪੂਰੇ ਵਰਲਡ ਦੇ ਵਿੱਚ ਬੜੇ ਮਤਲਬ ਕਿ ਮੈਂ ਸਮਝਦਾ ਕਿ ਇਮਾਨਦਾਰੀ ਦੇ ਤੌਰ ਦੇ ਉੱਤੇ ਉਹਨਾਂ ਦਾ ਨਾਮ ਲਿੱਤਾ ਜਾਂਦਾ। ਸੋ ਅਸੀਂ ਸਰਕਾਰ ਬਣਾਵਾਂਗੇ।
ਲੋਕਾਂ ਨੂੰ ਕੀ ਅਪੀਲ ਕਰਨਾ ਚਾਹੋਗੇ? ਇਲੈਕਸ਼ਨ ਆ ਰਹੇ ਨੇ, ਇਲੈਕਸ਼ਨ ਆ ਰਹੇ, ਲੋਕਾਂ ਨੂੰ ਕੀ ਅਪੀਲ ਕਰਨਾ ਚਾਹੋਗੇ?
ਹੈ ਜੀ, ਅਸੀਂ ਲੋਕਾਂ ਨੂੰ ਇਹ ਅਪੀਲ ਕਰਦੇ ਹਾਂ ਕਿ ਜਿਸ ਤਰ੍ਹਾਂ ਡਾਕਟਰ ਮਨਮੋਹਨ ਸਿੰਘ ਜੀ ਨੇ ਪਿਛਲੇ 10 ਸਾਲ ਜਿਹੜੇ ਸੀਗੇ, ਇਹਨਾਂ ਤੋਂ ਪਹਿਲਾਂ ਯੂਪੀਏ ਸਰਕਾਰ ਨੇ ਬਣਾਏ ਸੀ, ਔਰ ਜਦੋਂ ਜਦੋਂ ਕਾਂਗਰਸ ਦੀ ਸਰਕਾਰ ਆਈ ਆ ਹਿੰਦੁਸਤਾਨ 'ਚ ਖੁਸ਼ਹਾਲੀ ਆਈ ਆ, ਹਰ ਸਟੇਟ 'ਚ ਖੁਸ਼ਹਾਲੀ ਆਈ ਹੈ, ਔਰ ਵਪਾਰੀ ਵੀ ਔਰ ਸਾਡੇ ਤੋਂ ਇੱਕ ਸਮਝੋ ਕਿ ਮਜ਼ਦੂਰ ਵੀ, ਹਰ ਵਰਗ ਜਿਹੜਾ ਹੈ ਉਹ ਸਾਡੇ ਤੋਂ ਖੁਸ਼ ਹੁੰਦਾ ਹੈ। ਜਦੋਂ ਜਦੋਂ ਕਾਂਗਰਸ ਦੀ ਸਰਕਾਰ ਆਉਂਦੀ ਹੈ ਖੁਸ਼ਹਾਲੀ ਨਾਲ ਲੈ ਕੇ ਆਉਂਦੀ ਹੈ, ਰੁਜ਼ਗਾਰ ਵੱਧਦਾ। ਮੇਰੀ ਗੱਲ ਸਮਝ ਲਓ। ਖਾਸ ਤੌਰ 'ਤੇ ਲੁਧਿਆਣੇ ਸ਼ਹਿਰ ਦੀ ਗੱਲ ਕਰਾਂ, ਸਨਅਤੀ ਸ਼ਹਿਰ ਆ, ਕਿਰਤੀ ਕਾਮਿਆਂ ਦੀ ਧਰਤੀ ਆ, ਮੈਨਚੈਸਟਰ ਆਫ ਇੰਡੀਆ ਕਿਹਾ ਜਾਂਦਾ ਹੈ, ਸਨਅਤਕਾਰਾਂ ਦੀ ਧਰਤੀ ਹੈ, ਮਜ਼ਦੂਰਾਂ ਗਰੀਬਾਂ। ਮੈਂ ਸਮਝਦਾ ਕਿ ਲੁਧਿਆਣਾ ਸ਼ਹਿਰ ਦੇ ਵਿੱਚ ਪੂਰੇ ਹਿੰਦੁਸਤਾਨ ਦੀਆਂ ਦੂਸਰੀਆਂ ਸਟੇਟਾਂ ਤੋਂ ਲੋਕ ਆ ਕੇ ਇੱਥੋਂ ਰੁਜ਼ਗਾਰ ਕਮਾਉਂਦੇ ਨੇ ਔਰ ਰੁਜ਼ਗਾਰ ਕਮਾ ਕੇ ਆਪਣਾ ਬਾਹਰ ਆਪਣੇ ਜਿਹੜਾ ਸਟੇਟਾਂ ਨੂੰ ਭੇਜਦੇ ਨੇ, ਆਪਣੇ ਬਾਲ ਬੱਚਿਆਂ ਨੂੰ ਪਾਲਣ ਪੋਸ਼ਣ ਕਰਦੇ ਆ। ਸੋ ਇਹ ਤਾਂ ਜਿਹੜੀ ਇੱਕ ਨਗਰੀ ਹੈ, ਨਾਲੇ ਪੰਜਾਬ ਸਾਡਾ ਗੁਰੂਆਂ ਪੀਰਾਂ ਪੈਗੰਬਰਾਂ ਦੀ ਧਰਤੀ ਪੰਜਾਬ ਆ, ਪੰਜਾਬਾਂ ਦੀ ਧਰਤੀ ਪੰਜਾਬ ਹੈ, ਠੀਕ ਹੈ ਕਿ ਨਹੀਂ? ਧਰਤੀ ਦੀ ਰੂਹ ਪੰਜਾਬ ਹੈ, ਪੰਜ ਦਰਿਆਵਾਂ ਦੀ ਧਰਤੀ ਪੰਜਾਬ ਹੈ। ਇਸ ਪੰਜਾਬ ਦੇ ਵਿੱਚ ਹਮੇਸ਼ਾ ਗੁਰੂਆਂ ਨੇ ਕਿਹਾ ਕਿ ਕੋਈ ਵੀ ਬੰਦਾ ਭੁੱਖਾ ਨਹੀਂ ਸੌਂ ਸਕਦਾ ਰਾਤ ਨੂੰ, ਜਿਹੜਾ ਵੀ ਇਨਸਾਨ ਆਇਆ ਇਸ ਧਰਤੀ ਦੇ ਉੱਤੇ। ਮੇਰਾ ਖਿਆਲ ਹੈ ਪੂਰੇ ਲੁਧਿਆਣਾ ਦੇ ਵਿੱਚ, ਪੂਰੇ ਇੰਡੀਆ ਦੇ ਵਿੱਚੋਂ ਲੋਕ ਆਪਣਾ ਰੁਜ਼ਗਾਰ ਕਮਾਉਣ ਵਾਸਤੇ ਆਉਂਦੇ ਆ, ਚਾਹੇ ਉਹ ਸਾਈਕਲ ਇੰਡਸਟਰੀ ਦੀ ਗੱਲ ਕਰ ਲਈਏ, ਚਾਹੇ ਸਿਲਾਈ ਮਸ਼ੀਨ ਇੰਡਸਟਰੀ ਦੀ ਗੱਲ ਕਰ ਲਈਏ, ਚਾਹੇ ਸਾਡੀ ਹੌਜ਼ਰੀ ਦੀ ਗੱਲ ਕਰ ਲਈਏ, ਟਰੈਕਟਰ ਪਾਰਟਸ ਦੀ ਗੱਲ ਕਰ ਲਈਏ। ਮੈਂ ਸਮਝਦਾ ਕਿ ਹੱਬ ਹੈ ਇੱਕ ਬਿਜ਼ਨਸ ਦੀ, ਤਾਂ ਹੀ ਤਾਂ ਕਹਿੰਦੇ ਕਿਰਤੀ ਕਾਮਿਆਂ ਦੀ ਧਰਤੀ ਹੈ ਇਹ ਸਾਡਾ ਲੁਧਿਆਣਾ। ਸੋ ਭਾਰਗਵ ਸਾਹਿਬ ਆਏ ਨੇ, ਮੈਂ ਇਹਨਾਂ ਨੂੰ ਜੀ ਆਇਆਂ ਕਹਿੰਦਾ, welcome ਕਰਦਾ, ਸਵਾਗਤ ਕਰਦਾ ਇਹਨਾਂ ਦਾ, ਔਰ ਪਾਰਟੀ ਦੀ ਹਮੇਸ਼ਾ ਚੜ੍ਹਤ ਦੇ ਲਈ ਇਹਨਾਂ ਦੇ ਮੋਢੇ ਨਾਲ ਮੋਢਾ ਲਾ ਕੇ ਅਸੀਂ ਇਹਨਾਂ ਦੇ ਨਾਲ ਖੜ੍ਹੇ ਹਾਂ। ਮੇਰੇ ਵੱਡੇ ਭਰਾ ਗੁਰਨਾਮ ਸਿੰਘ ਕਲੇਰ ਜੀ ਬੜੇ ਪੁਰਾਣੇ ਨੇ, ਵਰਿੰਦਰ ਭੱਲਾ ਜੀ, ਗਿੱਲ ਸਾਹਿਬ, ਆਸ਼ੀਸ਼ ਅਵਸਥੀ ਜੀ ਔਰ ਜਿਹੜੇ ਪੰਕਜ ਸ਼ਰਮਾ ਜੀ ਨੂੰ ਬਣਾਇਆ, ਧੁੰਨਾ ਜੀ ਬਹੁਤ ਪੁਰਾਣੇ। ਮਤਲਬ ਸਾਡੀ ਸੇਵਾ ਦਲ ਜਿਹੜੀ ਸਾਥੀ ਨੇ, ਮੈਨੂੰ ਇੰਨਾ ਪਤਾ ਵੀ ਇਹ ਹਰ ਇੱਕ ਬੂਥ ਦੇ ਉੱਤੇ ਕੜਾ ਪਹਿਰਾ ਦੇਣਗੇ ਔਰ ਜਿਹੜਾ ਲੋਕਾਂ ਨੂੰ ਘਰਾਂ ਦੇ ਵਿੱਚੋਂ ਲਿਜਾ ਕੇ ਵੋਟਾਂ ਵੱਧ ਤੋਂ ਵੱਧ ਜਿਹੜੀਆਂ ਕਾਂਗਰਸ ਪਾਰਟੀ ਦੇ ਹੱਕ ਦੇ ਵਿੱਚ ਪਾਉਣਗੇ। ਇਹ ਗੱਲ ਕਰ
ਜਿਹੜੀ ਇੰਨੀ ਮਹਿੰਗਾਈ ਹੋਈ ਹੈ, ਕਿਹਨਾਂ ਨੂੰ ਦੋਸ਼ੀ ਮੰਨਦੇ ਹੋ?
ਦੇਖੋ, ਮਹਿੰਗਾਈ ਤਾਂ ਹੁਣ ਸਰਕਾਰ ਤਾਂ 10 ਸਾਲ ਹੋ ਗਏ ਉਹਨਾਂ ਦੀ ਹੈ ਵੀਰ ਜੀ। ਉਸ ਵਕਤ ਤੁਸੀਂ ਯਾਦ ਕਰੋ ਸਮ੍ਰਿਤੀ ਇਰਾਨੀ ਜੀ, 300 ਰੁਪਏ ਦਾ ਸਿਲੰਡਰ ਸੀ, ਸਿਲੰਡਰ ਲੈ ਕੇ ਬਹਿ ਗਈ ਸੀ। ਅੱਜ 1000 ਰੁਪਏ ਦਾ ਸਿਲੰਡਰ ਆ। ਮੈਂ ਹੁਣ ਸਮਝੋ ਉਹ ਸਿਲੰਡਰ ਵਾਂਗੂ ਤਾਂ ਫੁੱਲੀ ਪਈ ਆ ਹੁਣ ਇਸ ਵੇਲੇ। ਦੇਖਿਆ ਜਾਵੇ ਮੈਡਮ ਸਮ੍ਰਿਤੀ ਇਰਾਨੀ ਨੂੰ ਪੁੱਛਣਾ ਚਾਹੀਦਾ ਵੀ 300 ਦੇ ਸਿਲੰਡਰ ਵਾਸਤੇ ਸਬਜ਼ੀਆਂ, ਫਲ ਫਰੂਟ ਲੈ ਕੇ ਹਾਏ ਹਾਏ ਕਰਦੀ ਸੀ ਵੀ ਹਾਏ ਹਾਏ 300 ਦਾ ਸਿਲੰਡਰ ਡਾਕਟਰ ਮਨਮੋਹਨ ਸਿੰਘ ਵੇਲੇ, ਹੁਣ 1000 ਦਾ ਸਿਲੰਡਰ ਆ। ਹੁਣ ਮੋਦੀ ਜੀ ਔਰ ਉਹ ਕਿੱਥੇ ਨੇ? ਅਮਿਤ ਸ਼ਾਹ ਜੀ ਕਿੱਥੇ ਨੇ? ਨੱਡਾ ਜੀ ਕਿੱਥੇ ਨੇ?
ਅੱਛੇ ਦਿਨ ਆਏ ਨਾ ਲੋਕਾਂ ਦੇ।
ਹੈ ਜੀ?
ਅੱਛੇ ਦਿਨ ਇਹ ਹੈ।
ਵੀਰ ਜੀ, ਗੱਲ ਦੇਖੋ, ਹੁਣ ਅੱਜ ਹੁਣ ਕਹਿੰਦੇ ਨਹੀਂ ਅਸੀਂ ਸਿਲੰਡਰ ਫ੍ਰੀ ਦੇ ਰਹੇ ਹਾਂ। ਇਸ ਵਕਤ ਇਹਨਾਂ ਨੇ ਜੁਮਲੇਬਾਜ਼ੀ ਵਾਲੀ ਪਾਰਟੀ ਆ। ਜਿਹੜੀਆਂ ਗੱਲਾਂ ਮੈਂ ਕਰਦਾ, ਭਾਰਤੀ ਜਨਤਾ ਪਾਰਟੀ, ਜਿਵੇਂ ਭਾਰਗਵ ਸਾਹਿਬ ਨੇ ਕਿਹਾ, ਅਗਰ ਐਤਕੀ ਹਿੰਦੁਸਤਾਨ ਦੇ ਜਨਤਾ ਨੇ, ਹਿੰਦੁਸਤਾਨ ਦੇ ਆਵਾਮ ਨੇ ਇਹ ਗਲਤੀ ਕਰ ਲਈ ਕਿ ਬੀਜੇਪੀ ਨੂੰ ਜਿਤਾਤਾ, ਉਸ ਤੋਂ ਬਾਅਦ ਇਲੈਕਸ਼ਨ ਨਹੀਂ ਹੋਣੇ। ਇੱਥੇ ਹਿਟਲਰ ਰਾਜ ਆਣਾ, ਰਸ਼ੀਆ ਵਾਲਾ ਰਾਜ ਆਣਾ, ਜੋ ਪੁਤਿਨ ਦਾ ਰਾਜ ਉੱਤੇ ਹੈ, ਜੀ ਪਿੰਗ ਦਾ ਜਿਵੇਂ ਚਾਈਨਾ ਦੇ ਵਿੱਚ ਰਾਜ ਹੈ, ਇਹ ਹਿੰਦੁਸਤਾਨ ਦੇ ਵਿੱਚ ਮੁੜ ਕੇ ਇਲੈਕਸ਼ਨ ਨਹੀਂ ਹੋਣੇ। ਫਿਰ ਇਹ ਭੁੱਲ ਜਾਣ ਸਾਰੇ। ਫਿਰ ਇਹ ਜਿਵੇਂ ਦੱਸਿਆ ਵੀ ਤਿੰਨ ਤੋਤੇ, ਈਡੀ ਹੋ ਗਿਆ, ਇਨਕਮ ਟੈਕਸ ਹੋ ਗਿਆ, ਠੀਕ ਹੈ ਕਿ ਨਹੀਂ, ਸੀਬੀਆਈ ਹੋ ਗਈ, ਇਹਨਾਂ ਦੇ ਨਾਲ ਹੀ ਵਾਹ ਪੈਣਾ ਵੀਰ ਜੀ। ਹੁਣ ਇੱਕ ਮਿੰਟ ਸੁਣੋ, ਲੁਧਿਆਣਾ ਸਨਅਤਕਾਰਾਂ ਦੀ ਧਰਤੀ ਹੈ। ਆ ਤੁਸੀਂ ਕੱਲ੍ਹ ਵੀ ਲਾ ਲਓ ਅਖਬਾਰ ਅੱਜ ਦਾ ਪੜ੍ਹ ਲਓ, ਈਡੀ ਦਾ ਤੇ ਇਨਕਮ ਟੈਕਸ ਦੀ ਰੇਡ ਸਾਡੇ ਇੱਥੇ ਵਪਾਰੀਆਂ ਤੇ ਪਈ ਹੈ। ਕਿਉਂ ਮਾਰਦੇ ਨੇ ਜੀ? ਇਸ ਸਿਰਫ ਤੇ ਸਿਰਫ ਡਰਾਉਣ ਵਾਸਤੇ। ਜਿਵੇਂ ਹੁਣ ਇਹਨਾਂ ਨੇ ਕਿਹਾ ਵਾ ਵੀ ਡਰਾਵਾ ਦੇ ਕੇ ਇਹ ਜਿੱਤਣਾ ਚਾਹੁੰਦੇ ਆ, ਪਰ ਜਿੱਤਣਾ ਨਹੀਂ, ਇਹਨਾਂ ਦੇ ਮਨਸੂਬਿਆਂ 'ਚ ਕਾਮਯਾਬ ਨਹੀਂ ਹੋਣਗੇ।
ਅੱਛੇ ਦਿਨ ਜਿਹਨਾਂ ਨੇ ਕਿਹਾ ਸੀਗਾ ਉਹਨਾਂ ਦੇ ਆਏ ਆ ਕਿ ਆਮ ਲੋਕਾਂ ਦੇ?
ਅੱਛੇ ਦਿਨ ਤਾਂ ਭਾਰਤੀ ਜਨਤਾ ਪਾਰਟੀ ਦੇ ਆਏ ਆ ਜੀ, ਹੋਰ ਤਾਂ ਗਰੀਬ ਬੰਦੇ ਦੇ ਤਾਂ ਆਏ ਨਹੀਂ, ਗਰੀਬ ਬੰਦੇ ਵਾਸਤੇ ਨਹੀਂ ਆਏ, ਅਡਾਨੀ ਅੰਬਾਨੀ ਦੇ ਆਏ ਨੇ ਜਿਨ੍ਹਾਂ ਨੇ।
ਅਡਾਨੀ ਅੰਬਾਨੀ ਦੇ ਆਏ ਜੀ, ਅਡਾਨੀ ਅੰਬਾਨੀ ਦੇ ਆਏ ਆ।
ਹੁਣ ਤੁਸੀਂ ਆ ਕਣਕ ਦੀ ਲੈ ਲਓ, ਐਮਐਸਪੀ ਕਿਉਂ ਨਹੀਂ ਵਧਾਉਂਦੇ? ਅੱਜ ਜਿਹੜੀ ਸਾਡੀ ਕਣਕ ਚੱਕੀ ਜਾ ਰਹੀ ਹੈ, ਕਿਹਦੇ ਗੜਾਉਣਾ? ਅਡਾਨੀ ਨੇ। ਉਹ ਬੜੇ ਬੜੇ ਢੋਲ ਤੁਸੀਂ ਦੇਖੇ ਆ ਪਿੰਡਾਂ ਦੇ ਵਿੱਚ ਆ ਸਾਰੇ ਉਹ ਜਿਹੜੇ ਬਣਾਏ ਨੇ ਕੰਪੈਕਟਰ ਬਣਾ ਕੇ ਉਹਨਾਂ ਨੇ ਉਹਨਾਂ ਦੇ ਵਿੱਚ ਕਣਕ ਜਿਹੜੀ ਆ ਉਹ ਸਾਡੀ ਇੱਥੋਂ ਉਹ ਸਾਰੀ ਖਰੀਦ ਰਹੇ ਨੇ, ਲੈ ਰਹੇ ਨੇ, ਅਡਾਨੀ ਅੰਬਾਨੀ ਲੈ ਰਹੇ ਨੇ, ਹੋਰ ਇਹੋ ਜਿਹੇ ਨੇ ਕਈ ਗਰੁੱਪ ਐਸੇ ਨੇ, ਠੀਕ ਹੈ ਨਾ। ਉੱਤੋਂ ਕਾਂਗਰਸ ਪਾਰਟੀ ਦੇ ਤਾਂ ਸਾਡੇ ਤਾਂ ਖਾਤੇ ਹੀ ਫਰੀਜ਼ ਕਰਤੇ, ਇਲੈਕਸ਼ਨ ਕਿੱਥੋਂ ਲੜਨਾ? ਮੇਰੀ ਗੱਲ ਦਾ ਜਵਾਬ ਦਿਓ। ਫੰਡਸ ਆ, ਹੁਣ ਇਲੈਕਟ੍ਰੋਨਿਕ ਬੌਂਡ ਦੀ ਗੱਲ ਕਰਦੇ ਆ, ਸਭ ਤੋਂ ਵੱਡਾ ਘੁਟਾਲਾ ਹਿੰਦੁਸਤਾਨ ਦੇ ਵਿੱਚ ਏਕਰ ਘੁਟਾਲੇ ਅੱਜ ਤੱਕ ਹੋਏ ਨੇ ਜਿੰਨੇ, ਸਭ ਤੋਂ ਵੱਧ ਇਲੈਕਟ੍ਰੋਨਿਕ ਬੌਂਡ ਜਿਹੜਾ ਹੈਗਾ ਉਹਦਾ ਘੁਟਾਲਾ ਨਿਕਲਣਾ, ਉਜਾਗਰ ਹੋਣਾ। ਅਗਰ ਸਾਡੀ ਸਰਕਾਰ ਬਣ ਗਈ, ਇੰਡੀਆ ਗਠਬੰਧਨ ਦੀ ਸਰਕਾਰ ਬਣੀ, ਸਭ ਤੋਂ ਪਹਿਲਾਂ ਇਸੇ ਦੀ ਇਨਕੁਆਇਰੀ ਚੱਲੇਗੀ ਵੀ ਇਹ ਜਿਹੜੇ ਇਲੈਕਟ੍ਰੋਨਿਕ ਬੌਂਡ ਨੇ ਇਹ ਕਿੱਥੋਂ ਆਏ ਕਿੱਥੋਂ ਨਹੀਂ। ਯਾਰ ਜਿਹਦੇ ਚਲੀ ਜਾਂਦੀ ਆ ਸੀਬੀਆਈ ਜਾਂ ਈਡੀ ਚਲੀ ਜਾਂਦੀ ਆ, ਉਸ ਤੋਂ ਬਾਅਦ ਉਹ ਤੋਂ ਪਤਾ ਲੱਗਦਾ ਵੀ ਇੰਨੇ ਇਲੈਕਟ੍ਰੋਨਿਕ ਬੌਂਡ ਜਿਹੜੇ ਨੇ ਬੀਜੇਪੀ ਨੂੰ ਦੇ ਦਿੱਤੇ। ਕਾਰਨ ਇਹ ਚੰਦਾ ਦੀ ਉਗਰਾਹੀ ਕਰਨ ਵਾਸਤੇ ਭਾਈ ਸਾਹਿਬ ਸੀਬੀਆਈ, ਈਡੀ ਤੇ ਇਨਕਮ ਟੈਕਸ ਦੀਆਂ ਰੇਡਾਂ ਪੈ ਰਹੀਆਂ, ਇਹੀ ਗੱਲ ਆ।
ਹਾਂਜੀ, ਕੀ ਕਹਿਣਾ ਚਾਹੋਗੇ ਅੱਜ ਜੋ ਮੀਟਿੰਗ ਹੋਈ?
ਅੱਜ ਦੀ ਮੀਟਿੰਗ ਦੇ ਵਿੱਚ ਤੁਸੀਂ ਦੇਖ ਹੀ ਲਿਆ ਕਿ ਸਾਡੀ ਕਾਂਗਰਸ ਦੇ ਵਿੱਚ ਕਿੰਨਾ ਵਾਧਾ ਹੋ ਰਿਹਾ ਹੈ। ਅੱਜ ਦੀ ਮੀਟਿੰਗ ਦੀ ਅਹਿਮ ਭੂਮਿਕਾ ਸੀਗੀ ਕਿ ਅਸੀਂ ਲੁਧਿਆਣਾ ਦਿਹਾਤੀ ਦਾ ਪ੍ਰਧਾਨ ਚੁਣਿਆ ਪੰਕਜ ਸ਼ਰਮਾ, ਜੋ ਕਿ ਸਾਡੀ ਕਾਂਗਰਸ ਵਿੱਚ ਵਾਧਾ ਕਰ ਰਿਹਾ। ਤਾਂ ਅਸੀਂ ਆਉਣ ਵਾਲੀਆਂ ਚੋਣਾਂ ਦੇ ਵਿੱਚ ਹਿੱਕ ਠੋਕ ਕੇ ਕਹਿੰਦੇ ਹਾਂ ਕਿ ਲੁਧਿਆਣੇ ਦੀ ਸੀਟ ਅਸੀਂ ਕਾਂਗਰਸ ਦੇ ਝੋਲੀ ਵਿੱਚ ਪਾਵਾਂਗੇ। ਦੂਜੀ ਗੱਲ, ਤੁਸੀਂ ਬਾਰ-ਬਾਰ ਇੱਕ ਕੁਐਸਚਨ ਪੁੱਛਦੇ ਪਏ ਹੋ ਕਿ ਬਿੱਟੂ ਜੀ ਕਹਿ ਰਿਹਾ ਕਿ ਕਾਂਗਰਸ ਕਦੋਂ ਆਪਣੀ ਸੀਟ ਅਨਾਉਂਸ ਕਰੂਗੀ। ਦੇਖੋ ਜੀ, ਚੋਰ ਨਾਲੋਂ ਪੰਡ ਕਾਹਲੀ। ਉਹਨੂੰ ਜ਼ਿਆਦਾ ਡਰਾ ਪਿਆ ਹੋਇਆ ਕਿ ਸਾਡੇ ਕੋਲ ਬੰਦਾ ਕਿਹੜਾ ਨਹੀਂ ਹੈਗਾ। ਉਹ ਸਾਡੇ ਬੰਦਿਆਂ ਦੇ ਵਿੱਚੋਂ ਕੋਈ ਇੱਕ ਛੋਟਾ
ਉਹ ਕਹਿੰਦੇ ਬਾਹਰੋਂ ਕੋਈ ਬੰਦਾ ਆਊਗਾ, ਇਹਨਾਂ ਨੇ ਉਹ ਲੱਭਦਾ ਨਹੀਂ ਪਿਆ ਕੋਈ।
ਦੇਖੋ ਜੀ, ਸਾਨੂੰ ਤੇ ਹਾਈ ਕਮਾਂਡ ਨੇ ਦੱਸਿਆ ਨਹੀਂ, ਲੱਗਦਾ ਬਿੱਟੂ ਨਾਲ ਸਿੱਧੀ ਗੱਲਬਾਤ ਹੈਗੀ ਆ, ਜਿਹੜਾ ਉਹਨੂੰ ਪਤਾ ਲੱਗ ਗਿਆ ਕਿ ਬਾਹਰੋਂ ਆਊਗਾ। ਉਹਨੂੰ ਡਰ ਪਿਆ ਹੋਇਆ, ਕਿਉਂਕਿ ਜਿਹੜਾ ਲੁਧਿਆਣੇ ਦਾ ਮਾਹੌਲ ਹੈ ਉਹ ਕੁੰਬਲਾ ਗਿਆ ਪੂਰਾ। ਇਹ ਬੀਜੇਪੀ ਜਿਹੜੀ ਹੈਗੀ ਸੀ ਨਾ, ਇੱਕ ਗੈਸੀ ਗੁਬਾਰਾ ਸੀ। ਅੱਜ ਬੱਚੇ ਨੇ ਉਹ ਗੈਸੀ ਗੁਬਾਰਾ ਛੱਡਤਾ, ਉੱਪਰ ਫੁੱਲ ਗਿਆ, ਉਹ ਜਾ ਕੇ ਫੁੱਟ ਗਿਆ। ਮੋਦੀ ਵੀ ਤੁਸੀਂ ਦੇਖੋ ਪਾਗਲ ਹੋਇਆ ਫਿਰਦਾ, ਅਮਿਤ ਸ਼ਾਹ ਵੀ ਪਾਗਲ ਹੋਇਆ ਫਿਰਦਾ। ਜਿਵੇਂ ਪਰਾਸ਼ਰ ਸਾਹਿਬ ਨੇ ਕਿਹਾ, ਸਮ੍ਰਿਤੀ ਇਰਾਨੀ ਸਿਲੰਡਰ ਵਾਂਗ ਫੁੱਲ ਗਈ ਆ। ਇਹ ਸਾਰੇ ਫੁੱਲੇ ਫਿਰਦੇ ਆ। ਸਾਡੀ ਜਿੱਤ ਪੱਕੀ ਆ। ਅੱਗੇ ਤੁਸੀਂ ਦੱਸੋ ਕੀ ਪੁੱਛਣਾ ਚਾਹੁੰਦੇ ਹੋ?
ਤੇ ਐਤਕੀਂ ਕਿੰਨੀਆਂ ਵੋਟਾਂ ਦੇ ਕੇ ਜਿਤਾਉਂਗੇ?
ਦੇਖੋ ਜੀ, ਸਾਰਿਆਂ ਨੇ ਮੇਰੇ ਵੱਡੇ ਜਿਹੜੇ ਭਰਾ ਪੰਜਾਬ ਪ੍ਰਧਾਨ ਸੇਵਾ ਦਲ ਦੇ ਸੁਭਾਸ਼ ਭਾਰਗਵ ਜੀ, ਸੁਸ਼ੀਲ ਪਰਾਸ਼ਰ ਜੀ, ਆਲ ਇੰਡੀਆ ਕਾਂਗਰਸ ਸੇਵਾ ਦਲ ਦੇ ਜਨਰਲ ਸੈਕਟਰੀ, ਉਹਨਾਂ ਨੇ ਤੁਹਾਨੂੰ ਦੱਸ ਹੀ ਦਿੱਤਾ ਕਿ ਤਾਮਿਲਨਾਡੂ ਦੇ ਵਿੱਚੋਂ 39 ਦੀਆਂ 39 ਸੀਟਾਂ ਸਾਨੂੰ ਆ ਰਹੀਆਂ ਸਰਵੇ ਦੇ ਵਿੱਚ, ਐਨਡੀਏ ਦਾ ਖਾਤਾ ਨਹੀਂ ਖੁੱਲ੍ਹਿਆ। ਹੋਰ ਤੁਸੀਂ ਕੀ ਜਾਣਨਾ ਚਾਹੁੰਦੇ ਹੋ? ਇਹ ਲੋਕੀ ਜਵਾਬ ਦੇਣਗੇ। ਦੇਖੋ ਜੀ, 350 'ਚ ਮਨਮੋਹਨ ਸਿੰਘ ਜੀ ਸਿਲੰਡਰ ਛੱਡ ਕੇ ਗਏ ਸੀ, ਅੱਜ 1120 ਤੋਂ ਇਹਨਾਂ ਨੇ 1000 ਰੁਪਏ ਦਾ ਕਰਤਾ। ਇਹ ਲੋਕਾਂ ਨੂੰ ਸਬਸਿਡੀ ਦੇ ਨਾਂ ਤੇ ਉਬਲਾਇਆ ਜਾ ਰਿਹਾ, ਜਿਵੇਂ ਹੋਜ਼ਰੀ ਵਾਲੇ 300 ਵਾਲੀ ਟੀ-ਸ਼ਰਟ 800 ਦੀ ਲਾ ਕੇ 50% ਡਿਸਕਾਊਂਟ ਕਰਕੇ 400 ਦੀ ਵੇਚਦਾ ਤੇ ਲੋਕੀ ਕਹਿੰਦੇ ਅਸੀਂ 50% ਤੇ ਲੈ ਆਏ ਹਾਂ। ਇਹ ਸਬਸਿਡੀ ਦਾ ਸਾਰਾ ਬਹਾਨਾ, ਲੋਕੀ ਸਭ ਕੁਝ ਜਾਣ ਚੁੱਕੇ ਆ। ਆਉਣ ਵਾਲੀਆਂ ਚੋਣਾਂ 'ਚ ਮੈਂ ਤੁਹਾਨੂੰ ਜ਼ਰੂਰ ਬੁਲਾ ਕੇ ਆਪਣੀ ਇੰਟਰਵਿਊ ਦਊਂਗਾ, ਫਿਰ ਦੱਸਾਂਗੇ ਅਸੀਂ ਕਿੰਨੀ ਲੀਡ ਤੇ ਜਿੱਤਦੇ ਪਏ।